ਜੀਰੀ, ਉਹ ਉੱਥੇ ਲੱਗ ਗਿਆ ਸੀ ਏਜੰਸੀ ਦੇ ਵਿੱਚ। ਉਹ ਸਾਡੇ ਕੋਲ ਆਇਆ ਜਦੋਂ, ਉਹ ਕਹਿੰਦਾ, "ਬਾਈ ਮਸ਼ੀਨ ਲੈ ਲਓ," ਕਹਿੰਦਾ ਯਾਰ। ਚੱਲ ਅਸੀਂ ਉਹ ਦੋਨੇ ਖੇਤ ਸੀ, ਮੈਂ ਕਿਹਾ, "ਕਿਵੇਂ ਰਿਹਾ ਪਿਛਲੀ ਵਾਰ ਦਾ ਝਾੜ?" ਇਹ ਕਹਿੰਦਾ, "ਬਈ ਬਹੁਤ ਨਿਕਲੀ," ਕਹਿੰਦਾ, "ਜੀਰੀ।" ਪਰ ਐਂ ਗੱਲਾਂ ਕਰਦੇ ਕਰਦੇ ਅਸੀਂ ਨੇ ਮਸ਼ੀਨ ਲੈ ਲਈ। ਉਦੋਂ ਅਸੀਂ ਲਾ ਗਏ ਸੀ ਵੀਰੇ 170 ਕਿੱਲੇ ਪਿਛਲੇ ਸਾਲ।
ਛੋਟੀ ਮਸ਼ੀਨ ਨਾਲ?
7.5 ਲੱਖ ਦਾ ਕੰਮ ਕੀਤਾ ਸੀ ਵੀਰੇ, 3,65,000 ਦੀ ਛੋਟੀ ਮਸ਼ੀਨ ਸੀ ਉਹ।
ਠੀਕ ਹੈ।
ਤੇ 2 ਲੱਖ ਸਾਡਾ ਲੇਬਰ ਦਾ ਬਣ ਗਿਆ ਸੀ। ਤੇ 2 ਕੁ ਲੱਖ ਰੁਪਏ ਸਾਨੂੰ ਬਚ ਗਏ ਸੀ। ਇੱਕ ਸੀਜ਼ਨ ਦੇ ਵਿੱਚ ਮਸ਼ੀਨ ਫ੍ਰੀ ਹੋ ਜਾਵੇ, ਬਹੁਤ ਵੱਡੀ ਗੱਲ ਹੈ ਜੀ।
ਹਾਂ ਜੀ ਹਾਂ, ਉਹ ਤਾਂ ਹੈ। ਉਹ ਛੋਟੀ ਮਸ਼ੀਨ ਹੈਗੀ ਹੁਣ ਵੀ ਤੁਹਾਡੇ ਲਵੇ?
ਹਾਂ ਹਾਂ, ਹੈਗੀ ਆ ਵੀਰੇ ਆਪਣੇ ਕੋਲ।
ਉਹ ਵੀ ਚੱਲ ਰਹੀ ਹੈ ਕਿ ਨਾ ਉਹ ਖੜੀ ਹੈ?
ਨਹੀਂ, ਉਹ ਵੀ ਚੱਲ ਰਹੀ ਹੈ।
ਉਹ ਵੀ ਚੱਲ ਰਹੀ ਹੈ। ਤਿੰਨ ਮਸ਼ੀਨਾਂ ਚੱਲ ਰਹੀਆਂ ਤੁਹਾਡੀਆਂ?
ਤਿੰਨ ਮਸ਼ੀਨਾਂ ਨੇ ਜੀ।
ਠੀਕ ਹੈ।
ਉਹ ਆਪਣੀ ਨਾਭਾ ਸਾਈਡ ਚੱਲ ਰਹੀ ਹੈ।
ਠੀਕ ਆ।
ਉਹ ਵੀ ਲਾ ਆਂਦੀ ਆ 4 ਤੋਂ 5 ਕਿੱਲੇ ਵੀਰੇ। ਅਸੀਂ ਤਾਂ ਖਰਾ ਉਹਦੇ ਨਾਲ 8-8 ਕਿੱਲੇ ਲਾਏ ਨੇ।
ਠੀਕ ਆ।
ਜਿਵੇਂ ਹੁਣ ਬੰਦਾ ਜ਼ਿਆਦਾ ਜ਼ੋਰ ਨਹੀਂ ਮਾਰਨਾ, ਆਰਾਮ ਦੇ ਨਾਲ ਲਾਉਣੀ ਆ, ਤਾਂ 8 ਕਿੱਲੇ, ਆਪਣਾ 4-5 ਕਿੱਲੇ ਕਿਤੇ ਨਹੀਂ ਗਏ। ਹੈ ਪ੍ਰੋਸੈਸ ਸੇਮ ਇਹੀ ਆ, ਜੀਰੀ ਲਾਉਣ ਦਾ, ਦੂਰ ਨੇੜੇ ਦਾ, ਬਸ ਕਾਰਨ ਇਹ ਆ ਵੀ ਪਿੱਛੇ ਤੋਂ ਚੱਲਣਾ ਪੈਂਦਾ।
ਪਾਣੀ ਤਾਂ ਮੈਨੂੰ ਲੱਗਦਾ ਘੱਟ ਰੱਖਣਾ ਪਊਗਾ ਇਹ ਚ।
ਹਾਂਜੀ, ਇਹ ਵੀ ਜ਼ਿਆਦਾ ਆ ਪਾਣੀ।
ਪਾਣੀ ਲਾਉਣ ਵੇਲੇ ਘੱਟ ਰੱਖਣਾ ਚਾਹੀਦਾ ਵੀਰੇ। ਹੁਣ ਤਾਂ ਦੇਖੋ ਏਡੀ ਏਡੀ ਪਨੀਰੀ ਆ ਇਹ।
ਹਾਂ।
ਇਹਨੂੰ ਜਿਵੇਂ ਮਰਜ਼ੀ ਭਰ ਲਓ। ਪਰ ਫਿਰ ਵੀ ਜਿਵੇਂ ਮੀਂਹ ਵਾਲਾ ਮੌਸਮ ਆ, ਕਈ ਵਾਰੀ ਹਵਾ ਹੁਵਾ ਜੇ ਡਾਲ ਇਕੱਠੇ ਹੋਣ ਦੇ ਚਾਂਸ ਵੱਧ ਜਾਂਦੇ ਨੇ। ਤੁਸੀਂ ਗੱਲ
ਨਾ, ਪੌਦ ਜਦ ਆਪਾਂ ਮੰਨ ਲਓ,
ਉਦੋਂ ਪੌਦ ਬਣਾਉਣ ਦਾ ਤਰੀਕਾ ਹੀ ਨਹੀਂ।
ਜੇ ਪੀਸ ਐਵੇਂ ਪਾ ਦੋਗੇ ਇੱਧਰ ਨੂੰ ਐਵੇਂ, ਤਾਂ ਇਹਨੇ ਪੱਤੇ ਹੀ ਲਾ ਦੇਣੇ।
ਤਾਂ ਇਹਨੇ ਕੱਟ ਦੇਣਾ।
ਇਹ ਪੀਸ ਜਦੋਂ ਐ ਸਿੱਧਾ ਫਿਰ ਤਾਂ ਠੀਕ ਆ, ਜਾਂ ਫਿਰ ਐਵੇਂ ਹੋਵੇ ਪੀਸ।
ਅੱਛਾ।
ਜਦੋਂ ਐਵੇਂ ਹੋਊਗਾ ਨਾ, ਇਹਨੇ ਆਹ ਵੱਢ ਕੇ ਲਾ ਦੇਣਾ ਪੀਸ।
ਬਾਕੀ ਵੀਰੇ ਉਦੋਂ ਟੈਕਨੋਲੋਜੀ ਵੀ ਘੱਟ ਸੀ, ਹੁਣ ਟੈਕਨੋਲੋਜੀ ਵੀ ਵੱਧ ਗਈ ਤੇ ਮਸ਼ੀਨਾਂ ਦੇ ਵਿੱਚ ਵੀ ਸੋਧ ਹੋ ਗਈ।
ਤੁਹਾਡੇ ਸਾਹਮਣੇ ਕਿਤੇ ਨਹੀਂ।
ਮਨੀ ਵੀਰੇ, ਆਪਾਂ ਨੂੰ, ਆਪਾਂ ਤਾਂ ਇਹਨੂੰ ਫੇਲ ਕਹਿ ਸਕਦੇ ਹਾਂ, ਜਿਵੇਂ ਅਸੀਂ ਪਿਛਲੀ ਵਾਰ ਲਾਈ ਸੀ, ਹਨਾ, ਵੀ ਜੇਕਰ ਉਹਦੇ ਵਿੱਚੋਂ ਸਾਡੇ ਕੋਲ ਗਾਹਕ ਨਾ ਹੁੰਦੇ।
ਆ ਹੁਣ ਤਾਂ ਤੁਹਾਡੇ ਲਈ ਕੰਮ ਓਵਰ ਆ।
ਬਹੁਤ ਜ਼ਿਆਦਾ ਓਵਰ ਆ ਜੀ, ਤੁਸੀਂ ਦੇਖ ਹੀ ਸਕਦੇ ਹੋ।
ਜੇ ਸਕਸੈਸ ਹੋਇਆ ਤਾਂ ਹੀ ਹੋ,
ਤਾਂ ਹੀ ਓਵਰ ਆ, ਤਾਂ ਹੀ ਆ। ਜੇ ਜ਼ਿਆਦੇ ਮੁਸ਼ਕਲ ਵੀਰੇ, ਲੋਕ ਮਸ਼ੀਨਾਂ ਪਤਾ ਕਿਉਂ ਨਹੀਂ ਲੈਂਦੇ ਸੀ ਪਹਿਲਾਂ? ਪੌਦ ਬੀਜਣ ਦੀ ਜ਼ਿਆਦਾ ਵੱਡੀ ਸਮੱਸਿਆ ਸੀ।
ਠੀਕ ਆ।
ਤੇ ਹੁਣ ਉਹ ਵੀ ਮਸ਼ੀਨ ਆ ਗਈ।
ਮਸ਼ੀਨ ਆ ਗਈ।
ਅਸੀਂ ਇੱਕ ਦਿਨ ਦੇ ਵਿੱਚ ਹਜ਼ਾਰ ਹਜ਼ਾਰ ਏਕੜ ਦੀ ਪਨੀਰੀ ਬੀਜੀ ਆ ਵੀਰੇ। ਅਸੀਂ ਕਿਰਾਏ ਦਾ ਕੰਮ ਕੀਤਾ ਨਾ ਉਹਦਾ, ਤੇ ਇਹ ਵੀ ਸਾਡਾ ਮੇਨ ਕਿਰਾਏ ਦੀ ਕੰਮ ਆ।
1 ਏਕੜ ਦੇ ਵਿੱਚ ਕਿੰਨੇ ਕਿੱਲੇ ਦੀ ਆਪਾਂ ਪਨੀਰੀ ਬੀਜ ਸਕਦੇ ਹਾਂ?
1 ਏਕੜ ਦੇ ਵਿੱਚ 125 ਕਿੱਲੇ ਦੀ।
125 ਕਿੱਲੇ ਦੀ।
125 ਕਿੱਲੇ ਤੋਂ 30 ਕਿੱਲੇ ਦੀ ਪਨੀਰੀ ਆਪਾਂ ਬੀਜ ਸਕਦੇ ਹਾਂ। ਬਾਕੀ ਸਾਡਾ ਆਹ ਮੁੰਡਾ ਰਿਹਾ, ਇਹਦੀ ਗੱਡੀ ਸੀ, ਸੇ ਚੱਕੀ, ਇਸ ਦਾ ਵਿੱਚ ਰੱਖਿਆ ਟਰੈਕਟਰ, ਇੱਕ ਮਸ਼ੀਨ। ਸਾਡਾ ਨਰਸਰੀ ਸੀਡਰ ਵੀਰੇ, ਕਦੇ ਅੰਮ੍ਰਿਤਸਰ, ਕਦੇ ਬਾਰਡਰ ਦੇ ਏਰੀਏ ਤੇ।
ਠੀਕ ਆ।
ਬਾਘਾ ਪੁਰਾਣਾ ਹੋ ਗਿਆ, ਇੱਧਰ ਸਮਾਣਾ, ਸਭ ਕੁਝ ਘੁਮਾਤੀ, ਪੰਜਾਬ ਦਾ ਕੋਈ ਕੋਨਾ ਛੱਡਿਆ।
ਇੱਕ ਸਾਨੂੰ ਹੋਰ ਗੱਲ ਦੱਸੋ, ਉਧਰ ਆਪਣਾ ਅੰਮ੍ਰਿਤਸਰ ਏਰੀਏ 'ਚ ਫੋਰਨ ਲੋਕ ਗਏ ਹੋਏ ਨੇ ਜ਼ਿਆਦੇ, ਉਧਰ ਮਸ਼ੀਨਾਂ ਇਹ ਕੁਬੋਟਾ ਦੀਆਂ ਕਹਿੰਦੇ ਐਂ ਮਿਲ ਜਾਂਦੀ ਨੇ, ਉਹਨਾਂ ਦਾ ਕੀ ਕਾਰਨ ਹੋ ਸਕਦਾ ਵੀ ਉਹ ਲੈ ਕੇ ਛੱਡ ਗਏ?
ਉਹਦਾ ਕਾਰਨ ਤੁਹਾਨੂੰ ਦੱਸਦਾ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਮੈਂ ਕਾਰਨ। ਕਾਰਨ ਇਹਦਾ ਨਰਸਰੀ ਦਾ ਸੀ ਮੇਨ ਕਾਰਨ, ਇਹਦੀ ਪਨੀਰੀ ਦਾ।
ਠੀਕ ਆ।
ਇਹ ਤਿਆਰ ਕਰਨ ਨੂੰ ਲੇਬਰ ਦੀ ਬਾਹਲੀ ਲੋੜ ਪੈਂਦੀ ਸੀ। ਹੁਣ ਉਹ ਵੀ ਰਾਜੜ ਵਾਲਿਆਂ ਦੀ ਮਸ਼ੀਨ ਆ ਗਈ ਵੀਰੇ।
ਓਕੇ।
ਉਹ ਵੀ ਕਾਮਯਾਬ ਆ, ਉਹ ਵੀ ਆਪਣੇ ਕੋਲ।
ਤੁਹਾਡੇ ਲਵੇ ਉਹੀ ਆ?
ਹਾਂ, ਆਪਣੇ ਕੋਲ ਉਹੀ ਆ।
ਜਿਹੜੀ ਨਵੀਂ ਟੈਕਨੋਲੋਜੀ ਆਈ ਆ।
ਉਹਦੇ ਉੱਪਰ ਵੀ ਸਬਸਿਡੀ ਹੈਗੀ ਆ।
ਉਹਦੇ ਉੱਪਰ ਵੀ ਸਬਸਿਡੀ ਆ। ਉਹ ਕਿੰਨੇ ਦੀ ਆ ਮਸ਼ੀਨ?
ਉਹ 3,30,000 ਰੁਪਏ ਦੀ ਮਸ਼ੀਨ ਆ।
ਸਬਸਿਡੀ ਕਿੰਨੀ ਉਹ ਤੇ?
1.5 ਲੱਖ ਰੁਪਈਆ।
1.5 ਲੱਖ ਸਬਸਿਡੀ ਆ।
ਲਓ ਜੀ, ਇੱਕ ਆਹ ਮਸ਼ੀਨ ਚੱਲਦੀ ਹੈ ਇੱਧਰ ਏਰੀਏ ਦੇ ਵਿੱਚ, ਛੋਟੀ ਮਸ਼ੀਨ। ਤੇ ਬਾਈ, ਇਹ ਮਸ਼ੀਨ ਤੇ ਉਹ ਮਸ਼ੀਨ ਦਾ ਕੀ ਫਰਕ ਰਿਹਾ? ਪਹਿਲਾਂ ਤੁਹਾਡੇ ਲਵੇ ਇਹੀ ਸੀ ਨਾ?
ਹਾਂ, ਪਹਿਲਾਂ ਆਪਣੇ ਕੋਲ ਇਹ ਸੀ।
ਠੀਕ ਆ।
ਫਰਕ ਇਹਦਾ ਇੰਨਾ ਕੁ ਆ ਜੀ, ਇਹ ਪਿੱਛੇ ਚੱਲਦੀ ਆ, ਚੱਲਣਾ ਪੈਂਦਾ ਜੀ ਬੰਦੇ ਨੂੰ ਸਿੱਧੀ ਰੱਖਣ ਵਾਸਤੇ, ਤੇ ਗੇਅਰ ਵੀ ਲੱਗਦੇ ਨੇ, ਸਾਰਾ ਕੁਝ ਲੱਗਦਾ, ਬੰਦੇ ਨੇ ਫੜ ਕੇ ਚੱਲਾ ਸਿੱਧੀ ਰੱਖਣੀ ਹੈ ਜੀ ਇਹ।
ਅੱਛਾ।
ਹਾਂਜੀ, ਇਹਨਾਂ ਦਾ ਜੌਲੀਆਂ ਜੀ।
ਤੁਹਾਡੇ ਏਰੀਏ 'ਚ ਇਹ ਮਸ਼ੀਨਾਂ ਚੱਲ ਰਹੀਆਂ ਨੇ?
ਹਾਂ ਜੀ, ਹਾਂ।
ਕਿਵੇਂ, ਕਾਮਯਾਬ ਨੇ ਜਾਂ ਨਾ?
ਕਾਮਯਾਬ ਨੇ ਜੀ।
ਵਧੀਆ ਕਾਮਯਾਬ ਨੇ?
ਵਧੀਆ ਤਾਂ।
ਠੀਕ ਆ। ਤੇ ਇਹ ਕਦੋਂ ਚੱਲੀਆਂ ਨੇ? ਪਿਛਲੇ ਸਾਲ ਚੱਲੀਆਂ ਨੇ ਜਾਂ ਇਸ ਸਾਲ?
ਐਤਕੀ ਹੋਈਆਂ ਨੇ। ਐਤਕੀ ਸਾਰੇ ਇਹਨਾਂ ਲਵੇ ਸੀ।
ਪਿਛਲੇ ਸਾਲ ਇਹਨਾਂ ਲਵੇ ਸੀ ਤੇ ਐਤਕੀ ਹੋਰ ਮਸ਼ੀਨਾਂ ਆ ਗਈਆਂ?
ਹਾਂ, ਲਿਆਂਦੇ, ਕਈ ਆ ਗਏ ਸਾਡੇ ਨਾਲ।
ਕਈਆਂ ਆ ਗਈਆਂ, ਠੀਕ ਆ। ਯਾਨੀ ਕਾਮਯਾਬ ਆ ਕੰਮ ਪੂਰਾ?
ਪੂਰਾ ਕਾਮਯਾਬ।
ਇੱਧਰ ਵੀ ਮਸ਼ੀਨਾਂ ਲੱਗੀ ਹੋਈ ਹੈ ਨਾ?
ਸਾਰੀ ਮਸ਼ੀਨ ਲੱਗੀ ਆ।
ਨਾਲ ਹੀ ਸੀ, ਜਿੱਥੇ ਤੱਕ ਤੇ ਇੰਨੇ ਕਾ ਜਾਂਦੇ ਮਸ਼ੀਨ ਨਾਲ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਪੇਜ ਬਣਾਇਆ ਹੋਇਆ। ਇਹ ਹੈ ਜੀ ਮਾਲਕ, ਇਹਦੇ ਨਾਲ ਕਰੋ ਗੱਲ।
ਠੀਕ ਆ।
ਆ ਜਾ, ਉਤਰਿਆ ਥੱਲੇ।
ਇਹਨੇ ਵੀ ਲਿਆਂਦੀ ਆ, ਇਸੇ ਨੇ ਲਿਆਂਦੀ ਮੁੰਡੇ।
ਇਹ ਤੁਹਾਡਾ ਖੇਤ ਆ ਬਾਈ?
ਹਾਂ ਜੀ, ਆਪਣਾ ਨਾਲ ਲੱਗਦਾ ਬਾਈ।
ਇਹ ਪਹਿਲੀ ਵਾਰੀ ਲਿਆਏ ਤੁਸੀਂ?
ਹਾਂ, ਪਹਿਲੀ ਵਾਰੀ ਲੈ ਕੇ ਵੀਰੇ। ਨਹੀਂ ਵੀਰੇ, ਪਿਛਲੀ ਵਾਰੀ ਆਪਣੇ ਲਵੇ ਮੇਰੇ ਨਾਲ ਪੜ੍ਹਦਾ ਰਿਹਾ, ਕਲਾਸਮੇਟ ਸੀ ਮੇਰਾ ਬਾਈ।
ਓਕੇ। ਓਕੇ।
ਇਹਨੇ ਲਿਆਤੀ ਹੋਈਆਂ ਤੀਆਂ।
ਓਕੇ।
ਵਾ ਇਹਨੂੰ ਦੇਖ ਕੇ ਬਾਈ ਆਪਾਂ ਵੀ ਇਹ ਨਹੀਂ, ਹਾਂ, ਇਹ ਨਹੀਂ ਦਵਾਈ ਐ।
ਲਿਆਏ। ਠੀਕ ਹੈ, ਠੀਕ ਹੈ।
ਹਾਂ, ਬਸ ਇਹਨੇ ਹੱਲਾਸ਼ੇਰੀ ਦਿੱਤੀ, ਇਹਨੇ ਦਵਾਈ ਐ।
ਠੀਕ ਹੈ।
ਹਾਂ, ਵਧੀਆ ਰਿਸਪੌਂਸ ਮਿਲਿਆ ਵੀਰੇ, ਵਧੀਆ।
ਹਾਂਜੀ, ਆਹ ਬਾਈ ਦੇ ਹੈਗੇ ਨੇ ਇੱਥੇ 35 ਤੋਂ 40 ਏਕੜ। ਹਾਂਜੀ। 35 ਤੋਂ 40 ਏਕੜ ਨੇ ਤੇ ਡੈਰੀ ਫਾਰਮਿੰਗ ਦਾ ਕੰਮ ਹੈ ਇਹਨਾਂ ਦਾ। ਇਹ ਪਹਿਲੀ ਵਾਰੀ ਲਾ ਰਹੇ ਨੇ ਤੇ ਆਹ ਮਸ਼ੀਨ ਆਈ ਆ, ਇਹ ਯਾਨੀ ਕਿ ਪਨੀਰੀ ਬੀਜੂਗੀ। ਤੇ ਬਾਈ, ਤੁਸੀਂ ਫਸਟ ਟਾਈਮ 35 ਕਿੱਲੇ ਯਾਨੀ ਕਿ ਇਹਨਾਂ ਨਾਲ, ਮਸ਼ੀਨ ਨਾਲ ਲਵਾ ਰਹੇ ਹੋ ਝੋਨਾ?
ਹਾਂਜੀ।
ਕਿਹੜੀ ਵੈਰਾਈਟੀ ਲਵਾ ਰਹੇ ਹੋ?
PR 126 ਵੀਰੇ।
PR 126। 35 ਦੇ 35 ਕਿੱਲੇ ਹੀ ਕਿਉਂ? ਕੋਈ ਟਰਾਇਲ ਵਗੈਰਾ ਜਾਂ ਕੋਈ ਦੇਖਿਆ ਭਾਲਿਆ?
ਵੀਰੇ, ਲੇਬਰ ਦੀ ਬਹੁਤ ਦਿੱਕਤ ਹੈਗੀ। ਇਹ ਸਾਡਾ 2-3 ਦਿਨਾਂ 'ਚ ਕੰਮ ਨਿਬੇੜ ਦੂ ਜੀ।
ਠੀਕ ਆ।
ਜਿੱਥੋਂ ਇਹਨੇ ਜੀਰੀ ਲਾਉਣੀ ਸ਼ੁਰੂ ਕਰਤੀ, ਇੱਕ ਵਾਰ ਅਸੀਂ ਨੇ ਕੱਦੂ ਕਰਨਾ।
ਠੀਕ ਆ।
ਉਦੋਂ ਬਾਅਦ ਵੀਰੇ ਐਂ ਲਾ ਲਓ ਜੇ ਲੇਬਰ ਤੋਂ ਲਵਾਉਣਾ, ਅਸੀਂ ਤਿੰਨ ਖੇਤ ਨੇ ਸਾਡੇ, ਤਿੰਨੇ ਖੇਤਾਂ 'ਚ ਜੇ ਤਿੰਨ ਪਾਰਟੀਆਂ ਵੀ ਲਾਉਣਾ ਹੈਗਾ ਤਾਂ 15-20 ਦਿਨ ਲਾ ਦੇਣਗੇ।
ਠੀਕ ਆ।
ਫਿਰ ਜੀਰੀ ਅੱਗੇ ਜਾ ਕੇ ਮੋਇਸਚਰ ਨਹੀਂ ਸਹੀ ਆਉਂਦਾ ਹੈਗਾ, ਜਦੋਂ ਲੇਟ ਹੋਈ ਜਾਂਦੀ ਹੈਗੀ।
ਠੀਕ ਆ। ਇਹ ਤੁਸੀਂ ਯਾਨੀ ਕਿ ਰਿਜ਼ਲਟ ਇਹਦਾ ਦੇਖ ਚੁੱਕੇ ਹੋਵੋਗੇ?
ਦੇਖ ਚੁੱਕੇ ਹਾਂ ਰਿਜ਼ਲਟ। ਆਪਣਾ ਮਿੱਤਰ ਹੈਗਾ, ਉਹਨੇ ਬੀਜੀ ਸੀਗੀ, ਉਹਨੇ ਸਾਰਿਆਂ ਨੇ ਵਧੀਆ ਦੱਸਿਆ ਹੈਗਾ ਵੀ ਇਹਦਾ ਝਾੜ ਵੀ ਵੱਧ ਰਹਿੰਦਾ ਹੈਗਾ।
ਠੀਕ ਆ।
ਤੇ ਬਾਕੀ ਲੱਗਣ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਛੇਤੀ ਲੱਗੀ ਜਾਂਦੀ।
ਛੇਤੀ ਲੱਗ
ਬਾਬਾ ਜਰਾ ਸੈੱਟ ਆ। ਦੇਖੋ, ਆ ਬੀ, ਇਹ ਤਾਂ ਅੱਗੇ ਸੀਡਰ ਦੇ ਵਿੱਚ ਬੀ ਪੈ ਜਾਂਦਾ ਜੀ।
ਠੀਕ ਹੈ ਜੀ।
ਤੇ ਪਿਛਲੇ ਸੀਡਰ ਦੇ ਵਿੱਚ ਮਿੱਟੀ ਆਉਂਦੀ ਆ, ਇਹਦੇ ਰਾਹੀਂ ਤੁਸੀਂ ਦੇਖ ਸਕਦੇ ਹੋ।
ਤੇ ਬਰੀਕ ਕਰੀ ਜਾਂਦੇ ਮਿੱਟੀ।
ਇਹ ਝਾਰਨੇ ਵੀ ਛਣਕ ਕੇ ਆਉਂਦੀ ਆ ਵੀਰੇ।
ਛਣ ਕੇ ਆਉਂਦੀ।
ਇਹਦੇ ਪਹਿਲਾਂ ਕਾਗਜ਼ ਪਾ, ਬਾਅਦ ਚ ਭਾਵੇਂ ਵੀ ਕਾਗਜ਼ ਪਾ ਪਹਿਲਾਂ, ਵੀ ਥੱਲੇ ਗਿਰ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਸਟਾਰਟ। ਆਹ ਲੀਵਰ ਨੀਚੇ ਗਿਰ ਜਾਂਦਾ ਜਦੋਂ ਕਾਗਜ਼ ਆ ਜਾਂਦਾ, ਇਹ ਮਿੱਟੀ ਪ੍ਰੈਸ ਕਰਦਾ ਜਾਂਦਾ। ਤੇ ਇਹ ਤੋਂ ਬਸ ਲੀਵਰ ਤੋਂ ਗੇਅਰ ਲੱਗ ਜਾਂਦਾ, ਫਿਰ ਇਹ ਸੀਡਰ ਵਰਕ ਲੱਗ ਜਾਂਦੇ ਨੇ ਕਰਨ।
ਆਹ ਦੇਖੋ ਵੀਰੇ, ਇੱਥੋਂ ਆਹ ਆਪਣਾ ਜਿਹੜਾ ਰੋਲ ਹੈਗਾ, ਉਰੇ ਰੋਲ ਪੈ ਜਾਂਦਾ।
ਹਾਂਜੀ, ਆਹ ਰੋਲ ਪੈ ਗਿਆ।
ਹਾਂ, ਇੱਥੋਂ ਇਹਦੇ ਵਿੱਚ ਗਲੀਆਂ ਨਿਕਲੀਆਂ ਹੋਈਆਂ ਨੇ ਜੀ।
ਠੀਕ ਆ।
ਜਿਨ੍ਹਾਂ ਵਿੱਚ ਦੀ ਪਾਣੀ ਮਿਲਣਾ ਇਹਨੂੰ।
ਠੀਕ ਆ।
ਤੇ ਆਹ ਐਲੀਵੇਟਰ ਮਿੱਟੀ ਚੱਕਦੇ ਨੇ ਜੀ ਇੱਥੋਂ। ਅੱਛਾ, ਅੱਛਾ। ਜਦੋਂ ਚੱਲੂਗੀ ਤੁਸੀਂ ਤਾਂ ਲੈ ਲਿਓ ਤੁਸੀਂ। ਤੇ ਚੱਕ ਕੇ ਜਾਂ ਝਾਰਨੇ ਸੁੱਟਣੀ ਜੀ ਉਹਨੇ ਮਿੱਟੀ ਨੇ। ਮਿੱਟੀ ਛਣ ਕੇ ਨੀਚੇ ਜਾਣੀ ਆ। ਤੇ ਇੱਕ ਸੀਡਰ ਨੀਚੇ ਲੱਗਿਆ ਹੋਇਆ ਇਹਦੇ, ਜਿਹੜਾ ਮਿੱਟੀ ਨੀਚੇ ਪਾਉਂਦਾ, ਪੋਲੀਥੀਨ ਦੇ ਉੱਪਰ ਪਾਉਂਦਾ ਹੈਗਾ। ਤੇ ਉਹਦੇ ਉੱਪਰ ਪੈ ਜਾਂਦੀ 1 ਇੰਚ ਮਿੱਟੀ। ਤੇ ਬਾਕੀ ਫਿਰ ਮਿੱਟੀ ਉਹਦੇ ਰਾਹੀਂ ਪਿੱਛੇ ਸੀਡਰ 'ਚ ਆ ਜਾਂਦੀ ਆ।